ਸਤਿ ਸ਼੍ਰੀ ਅਕਾਲ ਦੋਸਤੋ, ਦੋ ਬਹੁਤ ਹੀ ਵੱਡੀਆਂ ਅਹਿਮ ਖਬਰਾਂ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਤਰਥੱਲੀ ਮਚਾ ਕੇ ਰੱਖੀ ਹੋਈ ਹੈ। ਇੱਕ ਪਾਸੇ ਦੋਸਤੋ Rajvir jawanda, ਜਿਸ ਦੀ ਪਤਨੀ ਦੇ ਉੱਤੇ ਬਹੁਤ ਹੀ ਜ਼ਿਆਦਾ ਗੰਭੀਰ ਦੋਸ਼ ਲਗਾਏ ਜਾ ਰਹੇ ਹਨ ਕਿ Rajvir jawanda ਦੀ ਪਤਨੀ ਦਾ Rajvir jawanda ਨੂੰ ਮਰਾਉਣ ਦੇ ਵਿੱਚ ਵੱਡਾ ਹੱਥ ਹੈ। ਇੱਕ ਤਾਂ ਇਹ ਖਬਰ ਬਿਕਰਮ ਸਿੰਘ ਮਜੀਠੀਆ, ਪੰਜਾਬ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ, ਜਿਨ੍ਹਾਂ ਦੇ ਉੱਤੇ ਪੰਜਾਬ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਬਹੁਤ ਹੀ ਵੱਡਾ ਐਕਸ਼ਨ ਲੈਣ ਜਾ ਰਹੇ ਹਨ, ਜਿਸ ਕਰਕੇ ਹੁਣ ਮਜੀਠੀਆ ਦੇ ਪੂਰੇ ਪਰਿਵਾਰ ਦੀਆਂ ਰਾਤ ਦੀਆਂ ਨੀਂਦਾਂ ਉੱਡ ਚੁੱਕੀਆਂ ਹਨ। ਇਹ ਦੋ ਮੁੱਖ ਖਬਰਾਂ ਮੈਂ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਸਾਂਝੀਆਂ ਕਰਾਂਗਾ। ਇਸੇ ਤਰ੍ਹਾਂ ਦੋਸਤੋ ਹੁਣ Rajvir jawanda ਦੀ ਪਤਨੀ ਦੇ ਉੱਤੇ ਗੰਭੀਰ ਦੋਸ਼ ਲੱਗੇ ਹਨ। ਤੇ ਦੋਸਤੋ ਉਸ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਤੇ ਦੋਸਤੋ ਹੁਣ ਅਸੀਂ ਪਹਿਲਾਂ ਖਬਰ ਤੇ ਦੋਸਤੋ ਹੁਣ ਅਸੀਂ ਪਹਿਲਾਂ ਗੱਲ ਕਰਦੇ ਹਾਂ ਬਿਕਰਮ ਸਿੰਘ ਮਜੀਠੀਆ ਬਾਰੇ, ਜਿਨ੍ਹਾਂ ਦੀਆਂ ਮੁਸ਼ਕਲਾਂ ਹੁਣ ਹੋਰ ਵੀ ਜ਼ਿਆਦਾ ਪਹਿਲਾਂ ਨਾਲੋਂ ਵੱਧ ਚੁੱਕੀਆਂ ਹਨ, ਕਿਉਂਕਿ ਹੁਣ ਭਗਵੰਤ ਮਾਨ ਬਹੁਤ ਹੀ ਜ਼ਿਆਦਾ ਗੁੱਸੇ ਦੇ ਵਿੱਚ ਨਜ਼ਰ ਆ ਰਹੇ ਹਨ, ਜਿਸ ਕਰਕੇ ਉਹ ਹੁਣ ਵੱਡਾ ਐਕਸ਼ਨ ਲੈਣ ਵਾਲੇ ਹਨ। ਕਿਉਂਕਿ ਦੋਸਤੋ ਨਾਭਾ ਦੀ ਜੇਲ੍ਹ ਦੇ ਵਿੱਚ ਕਦੇ ਅਕਾਲੀ ਦਲ ਦਾ ਕੋਈ ਬੰਦਾ ਤੇ ਕਦੇ ਅਕਾਲੀ ਦਲ ਦਾ ਕੋਈ ਲੀਡਰ ਤੇ ਕਦੇ ਕੋਈ ਲੀਡਰ ਹਮੇਸ਼ਾ ਤੁਰਿਆ ਹੀ ਰਹਿੰਦਾ ਹੈ। ਬਿਕਰਮ ਸਿੰਘ ਮਜੀਠੀਆ ਨੂੰ ਜੇਲ੍ਹ ਦੇ ਵਿੱਚ ਮਿਲਣ ਦੇ ਲਈ ਕਦੇ ਉਹਨਾਂ ਦਾ ਪਰਿਵਾਰ, ਕਦੇ ਪਤਨੀ, ਕਦੇ ਬੱਚੇ, ਕਦੇ ਸੁਖਬੀਰ ਬਾਦਲ, ਕਦੇ ਹਰਸਿਮਰਤ ਕੌਰ ਬਾਦਲ ਤੇ ਕਦੇ ਵਲਟੋਹਾ ਤੇ ਕਦੇ ਹੋਰ ਵੱਡੇ ਵੱਡੇ ਲੀਡਰ ਜੋ ਅਕਸਰ ਨਾਭਾ ਦੀ ਜੇਲ੍ਹ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਮਿਲਣ ਦੇ ਲਈ ਜਾਂਦੇ ਰਹਿੰਦੇ ਹਨ, ਜਿਸ ਕਰਕੇ ਪੰਜਾਬ ਦੀ ਪੁਲਿਸ ਨੇ ਭਗਵੰਤ ਮਾਨ ਨੂੰ ਇਹ ਸ਼ਿਕਾਇਤ ਕੀਤੀ ਹੈ ਕਿ ਅਸੀਂ ਇਹਨਾਂ ਦੇ ਮਿਲਣ ਤੋਂ ਬੇਹੱਦ ਤੰਗ ਆ ਚੁੱਕੇ ਹਾਂ, ਕਿਉਂਕਿ ਇਹ ਸਾਨੂੰ ਰੋਜ਼ ਹੀ ਬੇਹੱਦ ਕਿਉਂਕਿ ਇਹ ਸਾਨੂੰ ਰੋਜ਼ ਹੀ ਪਰੇਸ਼ਾਨ ਕਰਦੇ ਹਨ। ਜਿਸ ਕਰਕੇ ਹੁਣ ਪੰਜਾਬ ਦੇ ਮੁੱਖ ਮੰਤਰੀ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਇਹ ਵੱਡਾ ਐਕਸ਼ਨ ਲੈਣ ਵਾਲੇ ਹਨ ਤੇ ਬਿਕਰਮ ਸਿੰਘ ਮਜੀਠੀਆ ਨੂੰ ਨਾਭਾ ਦੀ ਜੇਲ੍ਹ ਦੇ ਵਿੱਚੋਂ ਹੁਣ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਸ਼ਿਫਟ ਕਰਨ ਵਾਲੇ ਹਨ। ਕਿਉਂਕਿ ਦੋਸਤੋ ਭਗਵੰਤ ਮਾਨ ਨੇ ਕਿਹਾ ਸੀ ਕਿ ਮੈਂ ਜਿਸ ਨੂੰ ਵੀ ਪਾਵਾਂਗਾ ਪੱਕੇ ਤੌਰ ਤੇ ਹੱਥ ਪਾਵਾਂਗਾ। ਕਿਉਂਕਿ ਦੋਸਤੋ ਹੁਣ ਉਨੱਤੀ ਤਰੀਕ ਨੂੰ ਬਿਕਰਮ ਸਿੰਘ ਮਜੀਠੀਆ ਦੀ ਸੁਣਵਾਈ ਹੋਣੀ ਹੈ। ਜੇਕਰ ਉਹ ਜੇਲ੍ਹ ਤੋਂ ਬਾਹਰ ਆ ਜਾਂਦਾ ਹੈ ਤਾਂ ਭਗਵੰਤ ਮਾਨ ਦੀ ਟੈਨਸ਼ਨ ਵੱਧ ਸਕਦੀ ਹੈ, ਕਿਉਂਕਿ ਉਹ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਉਹ ਵਿਧਾਨ ਸਭਾ ਦੀਆਂ ਚੋਣਾਂ ਹਾਰ ਸਕਦੇ ਹਨ, ਜਿਸ ਕਰਕੇ ਹੁਣ ਭਗਵੰਤ ਮਾਨ ਵੱਡਾ ਐਕਸ਼ਨ ਲੈਣ ਵਾਲੇ ਹਨ ਤੇ ਮਜੀਠੀਆ ਨੂੰ ਨਾਭਾ ਦੀ ਜੇਲ੍ਹ ਦੇ ਵਿੱਚੋਂ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਸ਼ਿਫਟ ਕਰਨ ਵਾਲੇ ਹਨ। ਇਹ ਮਜੀਠੀਆ ਦੀ ਚਿੰਤਾ ਵੱਧ ਚੁੱਕੀਆਂ ਹਨ, ਕਿਉਂਕਿ ਦੋਸਤੋ, ਭਗਵੰਤ ਮਾਨ ਨੇ ਕਿਹਾ ਹੈ ਕਿ ਸਰਕਾਰੀ ਗੱਡੀਆਂ ਦੇ ਵਿੱਚ ਚਿੱਟਾ ਵੇਚਿਆ ਜਾਂਦਾ ਸੀ ਤੇ ਪਹਿਲਾਂ ਹੀ ਪੁਲਿਸ ਵਾਲਿਆਂ ਨੂੰ ਫੋਨ ਕਰਿਆ ਜਾਂਦਾ ਸੀ ਕਿ ਇਸ ਗੱਡੀ ਦੇ ਵਿੱਚ ਮਾਲ ਜਾ ਰਿਹਾ ਹੈ, ਤੁਸੀਂ ਰੋਕਣਾ ਨਹੀਂ। ਭਗਵੰਤ ਮਾਨ ਦੇ ਵੱਲੋਂ ਪੂਰੀ ਤਰ੍ਹਾਂ ਠੋਕ ਕੇ ਮਜੀਠੀਆ ਦੇ ਖਿਲਾਫ ਭਾਸ਼ਣ ਦਿੱਤਾ ਗਿਆ, ਜਿਸ ਤੋਂ ਬਾਅਦ ਹੁਣ ਮਜੀਠੀਆ ਪੂਰੀ ਤਰ੍ਹਾਂ ਫਸਦਾ ਹੋਇਆ ਨਜ਼ਰ ਆ ਰਿਹਾ ਹੈ। ਦੂਜੀ ਖਬਰ ਦੋਸਤੋ, ਰਾਜਵੀਰ ਜਵੰਦਾ ਦੀ। ਦੋਸਤੋ, ਇੱਕ ਪਾਸੇ ਤਾਂ ਪਰਿਵਾਰ ਬਹੁਤ ਹੀ ਜ਼ਿਆਦਾ ਦੁੱਖ ਦੇ ਨਾਲ ਜੂਝ ਰਿਹਾ ਹੈ, ਮਰ ਰਿਹਾ ਹੈ, ਦੂਜੇ ਪਾਸੇ ਲੋਕ ਅਜਿਹੀਆਂ ਗੱਲਾਂ ਕਮੈਂਟਾਂ ਦੇ ਵਿੱਚ ਕਰਦੇ ਹਨ ਜੋ ਉਹਨਾਂ ਦੀ ਪਤਨੀ ਦੇ ਉੱਤੇ ਵੱਡੇ ਦੋਸ਼ ਲਾਉਂਦੇ ਹਨ। ਕਹਿੰਦੇ ਹਨ ਕਿ ਰਾਜਵੀਰ ਜਵੰਦਾ ਦੀ ਪਤਨੀ ਨੇ ਚਿੱਟਾ ਸੂਟ ਪਾਇਆ ਹੋਇਆ ਸੀ। ਤੁਸੀਂ ਦੱਸੋ ਲੋਕੋ ਕਿ ਉਹ ਹੁਣ ਰਾਜਵੀਰ ਜਵੰਦਾ ਦੇ ਮਰਨ ਦਾ ਇੰਤਜ਼ਾਰ ਕਰ ਰਹੀ ਸੀ ਕਿ ਉਸਨੇ ਚਿੱਟਾ ਸੂਟ ਪਾਇਆ ਸੀ? ਇਹੋ ਜਿਹੀਆਂ ਗੱਲਾਂ ਤਾਂ ਪੰਜਾਬ ਦੇ ਲੋਕ ਕਰਦੇ ਹਨ, ਬਿਲਕੁਲ ਹੀ ਬੇਸ਼ਰਮੀ ਲਾ ਦਿੰਦੇ ਹਨ। ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਇਹ ਮੂਰਖਪਣਾ ਛੱਡ ਕੇ ਉਸ ਦੀ ਪਤਨੀ ਦੇ ਉੱਤੇ ਉਲਟੇ ਦੋਸ਼ ਲਾਣੇ ਬੰਦ ਕਰਨੇ ਚਾਹੀਦੇ ਹਨ। ਸਗੋਂ ਦੁੱਖ ਦੀ ਘੜੀ ਦੇ ਵਿੱਚ ਉਸ ਦੇ ਪਰਿਵਾਰ ਦੇ ਨਾਲ ਖੜਨਾ ਚਾਹੀਦਾ ਹੈ ਤੇ ਰਾਜਵੀਰ ਜਵੰਦਾ ਦੀ ਆਤਮਾ ਦੇ ਲਈ, ਆਤਮਾ ਨੂੰ ਸ਼ਾਂਤੀ ਦੇ ਲਈ ਅਰਦਾਸ ਕਰਨੀ ਚਾਹੀਦੀ ਹੈ। ਤੇ ਦੂਜੀ ਗੱਲ ਦੋਸਤੋ, ਇਹ ਗੱਲ ਕਲੀਅਰ ਹੋ ਚੁੱਕੀ ਹੈ ਕਿ ਰਾਜਵੀਰ ਜਵੰਦਾ ਦਾ ਐਕਸੀਡੈਂਟ ਪਸ਼ੂਆਂ ਦੇ ਨਾਲ ਹੋਇਆ ਹੈ। ਇਹ ਪੰਜੋਰ ਦੀ ਪੁਲਿਸ ਨੇ ਬਿਲਕੁਲ ਲਿਖਤੀ ਰੂਪ ਦੇ ਵਿੱਚ ਕਲੀਅਰ ਕਰ ਦਿੱਤਾ ਹੈ ਤੇ ਉਸ ਦੇ ਜਿਹੜੇ ਦੋ ਸਾਥੀ ਹਨ ਤੇ ਉਸ ਦਾ ਇੱਕ ਸਾਥੀ ਕੈਨੇਡਾ ਦੇ ਵਿੱਚ ਵੀ ਭੱਜਿਆ ਹੈ, ਜਿਸ ਦੇ ਉੱਤੇ ਸ਼ੱਕ ਦੇ ਆਧਾਰ ਤੇ ਜਿਹੜੇ ਰਾਜਵੀਰ ਜਵੰਦਾ ਦੇ ਸਾਥੀ ਹਨ ਉਹ ਫਸਦੇ ਹੋਏ ਨਜ਼ਰ ਆ ਰਹੇ ਹਨ। ਤੇ ਦੋਸਤੋ, ਆਉਣ ਵਾਲੇ ਦਿਨਾਂ ਦੇ ਵਿੱਚ ਰਾਜਵੀਰ ਜਵੰਦਾ ਦੇ ਬਾਰੇ ਹੋਰ ਵੀ ਵੱਡੇ ਖੁਲਾਸੇ ਹੋ ਸਕਦੇ ਹਨ। ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ ਜੀ।